ਪਹਿਲੇ ਇਨਾਮ ਦੇ ਵਿੱਚ Thar ਆ, ਫੋਰ ਬਾਈ ਫੋਰ ਹੌਲੈਂਡ ਟਰੈਕਟਰ ਤੇ ਚੁਆਇਸ ਸਕਾਰਪੀਓ ਵੀ ਖੜੀ ਆ। ਤੇ ਜਿੰਨੀ ਰਾਸ਼ੀ ਇਕੱਠੀ ਹੋਣੀ ਆ ਮਿੱਤਰੋ, ਸਾਰੀ ਗਊਸ਼ਾਲਾ ਦੇ ਕੰਮਾਂ ਦੀ ਲੱਗਣੀ ਆ।
ਗਊਸ਼ਾਲਾ ਤਿੰਨ ਸੌ ਦਾ ਇੱਕ ਆ, ਪੰਜ ਸੌ ਦੇ ਤਿੰਨ ਆ, ਹਜ਼ਾਰ ਦੇ ਅੱਠ ਆ, ਦੋ ਹਜ਼ਾਰ ਦੇ ਵੀਹ ਆ, ਪੰਜ ਹਜ਼ਾਰ ਦੇ ਪੂਰੇ ਸੱਠ ਕੂਪਨ ਦੇ ਦਿਆਂਗੇ ਤੇ ਨੰਬਰ ਨੋਟ ਕਰ ਲਓ।
ਹਾਂਜੀ, ਹਾਂਜੀ, ਸੱਤ ਸੌ ਪੂਰਾ ਛਿਆਨਵੇਂ ਸਤਵੰਜਾ ਪੰਜ ਸੌ ਉਨਾਨਵੇਂ। ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਮਿੱਤਰੋ, ਪੰਜ ਕੁ ਮਿੰਟਾਂ ਦੇ ਵਿੱਚ ਵਿੱਚ ਤੁਹਾਨੂੰ ਟਿਕਟਾਂ ਮਿਲ ਜਾਣਗੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜ੍ਹੇ ਆ ਮਿੱਤਰੋ ਪਿੰਡ ਕੋਟਲੀ ਆਬਲੂ ਗਊਸ਼ਾਲਾ ਦੇ ਵਿੱਚ। ਤੁਹਾਨੂੰ ਸਭ ਨੂੰ ਪਤਾ ਵੀਰਾਂ ਦਾ ਡਰਾ ਚੱਲ ਰਿਹਾ, ਜਿਹਦੇ ਵਿੱਚ ਮਿੱਤਰੋ ਗਿਣਤੀ ਦੇ ਦਿਨ ਬਾਕੀ ਰਹਿ ਗਏ। ਮਿੱਤਰੋ ਪਹਿਲੇ ਇਨਾਮ ਦੇ ਵਿੱਚ Thar ਆ, ਫੋਰ ਬਾਈ ਫੋਰ ਹੌਲੈਂਡ ਟਰੈਕਟਰ ਤੇ ਚੁਆਇਸ ਸਕਾਰਪੀਓ ਵੀ ਖੜੀ ਆ। ਤੇ ਕੁੱਲ ਇਨਾਮ ਕਿੰਨੇ ਰੱਖਤੇ?
ਕੁੱਲ ਇੱਕ ਸੌ ਇੱਕ ਨਾਮ ਵੱਡੇ ਡਰਾ 'ਚ ਆ ਬਾਈ, ਨਾਲ ਹੀ ਗਿਆਰਾਂ ਨਾਮ ਆ ਜਿਹੜੇ ਮਿੰਨੀ ਡਰਾ 'ਚ ਰੱਖਤੇ।
ਹਾਂਜੀ, ਠੀਕ ਹੈ। ਤੇ ਜਿਹੜਾ ਇਹ ਡਰਾ ਆਪਣਾ ਗਊਸ਼ਾਲਾ ਕਿੰਨੀ ਆ ਜੀ?
ਗਊਸ਼ਾਲਾ ਵੱਲੋਂ ਆ ਜੀ, ਪਹਿਲਾਂ ਵੀ ਦੋ ਡਰਾ ਕੱਢੇ ਆ, ਹੁਣ ਆਪਣਾ ਤੀਜਾ ਡਰਾ ਗਊਸ਼ਾਲਾ ਵੱਲੋਂ।
ਹਾਂਜੀ ਹਾਂਜੀ
ਦੋ ਡਰਾ ਆਪਾਂ ਪਹਿਲਾਂ ਕੱਢੇ ਸੀ ਬਾਈ, ਉਹ ਸਾਹਮਣੇ ਜਿਹੜਾ ਲੈਣ ਦੇਣ ਦਾ ਸਬੂਤ ਲਾਇਆ ਪਿਆ, ਸ਼ੈੱਡ ਪਾਇਆ ਗਿਆ ਚਾਰ ਸੌ ਫੁੱਟਾ, ਫਰਸ਼ ਲਾਈ ਗਈ, ਅੱਠ ਬਾਥਰੂਮ, ਪ੍ਰੀਤ ਟਰੈਕਟਰ ਲਿਆਂਦਾ ਗਿਆ।
ਹਾਂਜੀ, ਠੀਕ ਹੈ ਠੀਕ ਹੈ
ਐਤਕੀ ਵੀ ਜਿਹੜੀ ਬਾਈ ਰਾਸ਼ੀ ਵਧੂਗੀ ਗਊਸ਼ਾਲਾ ਦੇ ਰਹਿੰਦੇ ਕੰਮਾਂ ਤੇ ਲਾਈ ਜਾਊਗੀ,
ਠੀਕ ਹੈ। ਜਿਵੇਂ ਕਿ ਜਿੰਨੀ ਰਾਸ਼ੀ ਇਕੱਠੀ ਹੋਣੀ ਆ ਮਿੱਤਰੋ, ਸਾਰੀ ਗਊਸ਼ਾਲਾ ਦੇ ਕੰਮਾਂ ਦੀ ਲੱਗਣੀ ਆ।
ਗਊਸ਼ਾਲਾ ਦੇ ਕੰਮਾਂ ਤੇ ਲੱਗਣੀ ਆ।
ਕਿਸੇ ਵੀ ਵੀਰ ਦਾ ਇਹ ਪਰਸਨਲ ਡਰਾ ਨਹੀਂ ਹੈਗਾ ਮਿੱਤਰੋ, ਗਊਸ਼ਾਲਾ ਵੱਲੋਂ ਡਰਾ ਗਾ। ਦੱਬ ਕੇ ਟਿਕਟਾਂ ਪਾ ਲਓ, ਇੱਕ ਸੌ ਇੱਕ ਨਾਮ ਆ। ਤੇ ਮਿੰਨੀ ਡਰਾ ਵੀ ਰੱਖਿਆ ਜੀ ਨਾਲ।
ਹਾਂਜੀ, ਮਿੰਨੀ ਡਰਾ ਵੀ ਰੱਖਿਆ ਨਾਲ ਬਾਈ, ਉਹ ਚ ਗਿਆਰਾਂ ਨਾਮ ਆ, ਵਾਸ਼ਿੰਗ ਮਸ਼ੀਨ ਆ, ਐਲਸੀਡੀਆਂ, ਪੱਖੇ ਆ, ਟੋਟਲ ਗਿਆਰਾਂ ਨਾਮ ਆ।
ਹਾਂਜੀ, ਠੀਕ ਹੈ। ਟੋਟਲ ਗਿਆਰਾਂ ਨਾਮ ਨੇ। ਦੂਜੇ ਨਾਮ 'ਚ ਬੁਲਟ ਆ ਜੀ।
ਦੂਜੇ 'ਚ ਬੁਲਟ ਆ ਗਿਆ ਜੀ, ਉਹਦੀ ਚੁਆਇਸ 'ਚ ਆਈਫੋਨ ਪੰਦਰਾਂ ਪ੍ਰੋ ਆ ਗਿਆ।
ਹਾਂਜੀ ਹਾਂਜੀ,
ਤੀਜੇ 'ਚ ਆਪਣਾ ਸਪਲੈਂਡਰ ਆ ਗਿਆ, ਇਹਦੀ ਚੁਆਇਸ 'ਚ ਸਕੂਟਰੀ ਆ ਗਈ। ਚੌਥੇ 'ਚ ਇਲੈਕਟ੍ਰੋਨਿਕ ਸਕੂਟਰੀ ਆ ਗਈ, ਉਹਦੀ ਚੁਆਇਸ 'ਚ ਏਸੀ ਆ ਗਿਆ।
ਠੀਕ ਹੈ।
ਤੇ ਹੋਰ ਵੀ ਬਾਈ ਸਾਰੇ ਨਾਮ ਵਧੀਆ ਆਪਣੇ, ਜਿਵੇਂ ਆਪਾਂ ਕਹਿ ਦਈਏ ਸਮਾਰਟਫੋਨ ਆ ਗਏ, ਐਲਸੀਡੀਆਂ ਆ ਗਈਆਂ, ਕੂਲਰ ਆ ਗਏ।
ਤੇ ਉਧਰਲੀ ਸਾਈਡ ਮਿੱਤਰੋ ਪੋਸਟਰ ਲੱਗਿਆ ਪਿਆ, ਐ ਮੰਨ ਕੇ ਚਲੋ ਨਾਮ ਸਾਰੇ ਐ ਮੰਨ ਕੇ ਚਲੋ ਸਰਪ੍ਰਾਈਜ਼ ਤਾਂ ਹੈ ਹੀ ਨਹੀਂ ਵੀਰ ਨੇ ਰੱਖਿਆ, ਸਾਰੇ ਦੇ ਸਾਰੇ ਤੁਹਾਡੇ ਮੂਹਰੇ ਆ ਨਾਮ, ਤੇ ਨਾਮ ਸਾਰੇ ਵੱਡੇ ਰੱਖੇ ਵਾ ਬਾਈ ਦੇ।
ਹੈ ਹੀ ਨਹੀਂ ਬਾਈ, ਸਾਰੇ ਵਧੀਆ ਨਾਮ ਆ। ਹਾਂਜੀ,
ਇੱਕ ਸੌ ਇੱਕ ਨਾਮ ਕੱਢਿਆ ਜਾਣਾ। ਤੇ ਉਹਨਾਂ ਦਾ ਟਿਕਟ ਪ੍ਰਾਈਸ ਕਿੰਨਾ ਜੀ?
ਟਿਕਟ ਪ੍ਰਾਈਸ ਹੈਗਾ ਜੀ ਤਿੰਨ ਸੌ ਦਾ ਇੱਕ ਆ, ਪੰਜ ਸੌ ਦੇ ਤਿੰਨ ਆ, ਹਜ਼ਾਰ ਦੇ ਅੱਠ ਆ, ਦੋ ਹਜ਼ਾਰ ਦੇ ਵੀਹ ਆ, ਪੰਜ ਹਜ਼ਾਰ ਦੇ ਪੂਰੇ ਸੱਠ ਕੂਪਨ ਦੇ ਦਿਆਂਗੇ।
ਹਾਂਜੀ ਹਾਂਜੀ
ਤੇ ਨੰਬਰ ਨੋਟ ਕਰ ਲਓ ਜੀ ਨਾਲ ਦੀ ਨਾਲ ਜਿਨ੍ਹਾਂ ਦੇ ਤੁਸੀਂ ਕੂਪਨ ਲੈਣੇ ਆ।
ਹਾਂਜੀ, ਸੱਤ ਸੌ ਪੂਰਾ ਛਿਆਨਵੇਂ ਸਤਵੰਜਾ ਪੰਜ ਸੌ ਉਨਾਨਵੇਂ। ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦਿਓ ਮਿੱਤਰੋ, ਪੰਜ ਕੁ ਮਿੰਟਾਂ ਦੇ ਵਿੱਚ ਵਿੱਚ ਤੁਹਾਨੂੰ ਟਿਕਟਾਂ ਮਿਲ ਜਾਣਗੀਆਂ। ਪਾ ਲਓ ਹਿੱਸਾ ਕਰਾਂ, ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਮਿੰਨੀ ਡਰਾ ਦੇ ਵਿੱਚ ਵੀ ਵੱਡੇ ਇਨਾਮ ਨੇ ਤੇ ਵੱਡੇ ਡਰਾ ਦੇ ਵਿੱਚ ਤਾਂ ਹੈਗੀ ਆ।
ਹੈਗੇ ਹੀ ਹੈਗੇ ਆ।
ਉੱਨੀ ਤਰੀਕ ਨੂੰ ਵੱਡਾ ਡਰਾ ਨਿਕਲਣਾ ਜੀ, ਕਿੰਨੇ ਵਜੇ ਨਿਕਲੂ ਜੀ?
ਸ਼ਾਮ ਨੂੰ ਪੰਜ ਵਜੇ ਇਸੇ ਜਗ੍ਹਾ ਤੇ ਲਾਈਵ ਸਾਰੀ ਸੰਗਤ ਦੇ ਸਾਹਮਣੇ ਕੱਢਿਆ ਜਾਣਾ, ਬਹੁਤ ਥੋੜਾ ਸਮਾਂ ਬਾਕੀ ਹੈ।
ਠੀਕ ਹੈ, ਤੇ ਲਾਈਵ ਕੱਢਿਆ ਜਾਣਾ। ਬਾਕੀ ਮਿੱਤਰੋ ਬਾਈ ਨੇ ਦੱਸਤਾ, ਪਹਿਲੇ ਡਰਾ ਦੇ ਵਿੱਚ ਚਾਰ ਸੌ ਫੁੱਟ ਲੰਬਾ ਸ਼ੈੱਡ ਪਾਇਆ, ਬਾਥਰੂਮ ਬਣਾਏ ਆ। ਦੂਜੇ ਡਰਾ ਦੇ ਵਿੱਚ ਮਿੱਤਰੋ ਡੀਜ਼ਲ ਦੀ ਸੇਵਾ ਕੀਤੀ, ਟਰੈਕਟਰ ਦਿੱਤਾ। ਤੇ ਜਿਹੜਾ ਇੱਧਰ ਵੀਰ ਸੂਬਾ ਹੈਗਾ ਮਿੱਤਰੋ, ਉਹਨਾਂ ਟਾਈਮ ਉੱਥੇ ਹੀ ਰਿਹਾ ਜਿੱਧਰ ਪਾਣੀ ਆਇਆ ਸੀ, ਜਿੰਨਾ ਟਾਈਮ ਮੈਂ ਮੰਨ ਕੇ ਚਲੋ ਬੰਨ ਪੱਕੇ ਹੋਏ ਨਹੀਂ। ਤੇ ਇਸ ਹਿਸਾਬ ਨਾਲ ਬਾਈਆਂ ਦਾ ਕੰਮ ਆ, ਬਹੁਤ ਪੁਰਾਣਾ ਕਲੱਬ ਆ, ਗਊਸ਼ਾਲਾ ਵੱਲੋਂ ਡਰਾ ਗਾ। ਪਾ ਲਓ ਪੁੰਨ ਤੇ ਫਲੀਆਂ ਵਾਲਾ ਕੰਮ ਹੀ ਆ ਮਿੱਤਰੋ। ਕਰ ਦੋ ਦੱਬ ਕੇ ਸ਼ੇਅਰ। ਧੰਨਵਾਦ ਜੀ।